ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਡੈਕੋਰੇਸ਼ਨ ਹੋ ਗਈ ਜੀ ਘਰ ਦੀ। ਬਾਕੀ ਇੱਧਰ ਫਰੰਟ ਇਹਦੇ ਨਾਲ ਤੋਂ ਵੀ ਵਧੀਆ ਬਣਾਤਾ ਜੀ ਐਨ। ਕੰਮ ਚੱਲ ਰਿਹਾ ਜੀ ਐਨ ਵਾਹਿਗੁਰੂ ਦੀ ਦਇਆ ਨਾਲ ਬਹੁਤ ਵਧੀਆ। ਮਤਲਬ ਅਸੀਂ ਆਪਣੇ ਵੱਲ ਤੇ ਕੋਸ਼ਿਸ਼ ਬਹੁਤ ਕੀਤੀ ਵੀ ਵਧੀਆ ਹੋ ਜਾਵੇ ਤੇ ਪਰਮਾਤਮਾ ਵੀ ਉਨਾ ਹੀ ਸਾਡੇ ਵੱਲ, ਮਤਲਬ ਪਰਮਾਤਮਾ ਵੱਲ ਤੇ ਵੀ ਉਨਾ ਹੀ ਸਹਿਯੋਗ ਆ। ਤੇ ਹੁਣ ਅੰਦਰ ਜੀ ਲੱਡੂ ਵੱਟਣ ਦੀ ਤਿਆਰੀ ਚੱਲਦੀ, ਲੱਡੂ ਵੱਟਾ ਹੋਣ ਲੱਗ ਗਏ, ਤਿਆਰੀ ਕਿਆ ਚੱਲਦੀ ਹੈ, ਵੱਟ ਹੋਣ ਲੱਗ ਗਏ। ਆ ਜਾਓ ਜੀ ਫਿਰ, ਜੀ ਆਇਆਂ ਨੂੰ, ਖੁਸ਼ੀ ਦੇ ਫੁੱਲ ਚੜ੍ਹਾਈਏ। ਘਰ ਆਏ ਸੱਜਣਾ, ਘਰ ਆਏ ਸੱਜਣਾ ਨੂੰ ਲੱਡੂ ਵੱਟ ਕੇ ਦਿਖਾਈਏ। ਲਓ ਵੀ, ਇੱਧਰ ਚਾਚੇ, ਮਿਲਾ ਦੇ ਯਾਰ, ਚਾਚੇ ਨੂੰ ਵੀ ਮਿਲਾ ਦੇ ਇੱਧਰ, ਸਤਿ ਸ੍ਰੀ ਅਕਾਲ ਬੁਲਾ ਦੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰ ਸਿੰਘ ਨੂੰ ਵੀ ਮਿਲੋ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਲੱਡੂਆਂ ਦਾ ਸਾਈਜ਼ ਕਿਆ ਹੁਣ?
ਛੋਟਾ, ਛੋਟਾ, ਛੋਟਾ ਬਹੁਤ ਲੱਡੂ ਬਣਾ ਦੇ।
ਹਾਂ।
ਬਸ ਆ ਦੇਖ ਲੈ।
ਮੈਂ ਭੱਜ ਵੀ ਜਾਣਾ ਉੱਠ ਕੇ।
ਨਾ, ਨਾ, ਭੱਜਣ ਵਾਲਾ ਕੰਮ ਨਹੀਂ।
ਆ ਤੁਹਾਡੇ ਕੋਲ ਬੰਦੇ ਹੋਰ ਲਾਉਂਗਾ। ਉਧਰ ਹਲਵਾਈ ਸਾਹਿਬ ਨੇ ਜੀ ਖੁਰਮੇ ਵੀ ਬਣਾ ਛੱਡੇ। ਮਾਰਿਆ ਜੀ ਗੇੜਾ, ਮਾਰਿਆ ਹਲਵਾਈ ਸਾਹਿਬ। ਆਹ ਸਾਈਡ ਤੇ ਲੁੱਕ ਘਰ ਦੀ ਇੱਧਰ ਬਣੀ ਵੀ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਚਲੋ ਵੀ ਚਲੋ, ਚਲੋ, ਸਤਨਾਮ ਵਾਹਿਗੁਰੂ। ਤੇ ਮਹਿੰਦੀ ਵਾਲਾ ਵੀਰ ਵੀ ਸਾਡਾ ਗਿਆ। ਪਹਿਲਾਂ ਡਿਜ਼ਾਈਨ ਡਿਜ਼ੂਨ ਕਰ ਲਿਆ ਪੁੱਤ ਕੋਈ ਸਿਲੈਕਟ?
ਉਹ ਦੁਲਹਾ ਦੁਲਹਨ ਵਾਲਾ ਹੀ ਬਣਾਉਣਾ।
ਦੇਖ ਲੈਣ ਸਕਦੇ ਫੋਨ 'ਚ ਵੀ ਕਿਹੜਾ ਬਣਾਉਣਾ, ਉਹ ਵੀ ਕਈ ਪ੍ਰਕਾਰ ਦੇ ਹੁੰਦੇ ਆ।
ਚਲ ਇੱਕ ਵਾਰ ਦਿਖਾ ਦਿਓ ਫਿਰ ਤੁਸੀਂ।
ਟੈਨਸ਼ਨ ਨਾ ਲਓ, ਬਣਾ ਦੇਣਾ ਕਹਿੰਦਾ ਮੈਂ। ਹਾਂ।
ਇੱਧਰ ਨੂੰ।
ਰੰਗ ਗੂੜ੍ਹਾ ਜਿਹਾ ਚੜ੍ਹਿਆ ਨਾ, ਸੱਸ ਦੀ ਲਾਡਲੀ ਹੋਵੇ। ਇਹਦੇ ਨਾਲੇ ਕਹਿਣਾ ਉਹਨਾਂ ਨੇ ਵੀ ਸੱਸ ਦੀ ਲਾਡਲੀ ਹੈ।
ਇਹਨੂੰ ਸਭ ਨਾਲ ਮੋੜੀ, ਮੁੜ ਕੇ ਉਤਰੇ ਨਾ ਇਹ ਫਿਰ। ਪਰ ਚੱਲ ਹੁਣ ਇਹਨੂੰ ਫ੍ਰੀ ਹੈ,
आराम से रख दो।
ਰਿਲੈਕਸ ਜਿਹਾ ਕਰਕੇ ਰੱਖ ਲਾ ਹੱਥ ਹੁਣ ਪਹਿਲਾਂ ਹੀ।
ਤੇਲ ਜਿਹਾ ਲਾਉਣਾ ਨੀ?
ਨਹੀਂ, ਸਾਰਾ ਕੁਝ ਇਹਦੇ ਵਿੱਚ ਹੀ ਹੈ ਜੀ।
ਠੀਕ ਹੈ।
तेल से ना फिर मेहंदी फैल जाती है।
ਅੱਛਾ।
ਸਭ ਦੇ ਆਪਣੇ ਆਪਣੇ ਤਜਰਬੇ ਆ ਲਾਉਣ ਦੇ। ਕਿੱਥੇ ਗੁੱਡੇ ਗੁੱਡੀਆਂ ਦੀਆਂ ਕਿੱਥੇ ਬਣਨੇ?
ਹੱਥ 'ਚ।
ਹੱਥ 'ਚ।
ਅੱਛਾ, ਹੱਥ 'ਚ ਬਣਨੇ ਆ। ਕਹਿੰਦੇ ਲੇਟ ਹੋ ਗਏ ਜੀ। ਲੇਟ ਕਿੱਥੇ ਹੋਣਾ, ਬੰਦੇ ਤਿੰਨ ਕਰ ਲਏ ਨੇ, ਇੱਕ ਛੱਡ। ਨੇਰਿਆਂ ਠਾਲ ਦਊਂਗਾ ਕਹਿੰਦਾ। ਤੁਸੀਂ ਹੁਣ ਬੀਬੀਆਂ ਭੈਣਾਂ ਨੂੰ ਤਿਆਰ ਕਰੋ ਕਹਿੰਦਾ। ਚੱਲ ਕੁੜੀ, ਲਵਾ ਪਹਿਲਾਂ ਮਹਿੰਦੀ ਤੂੰ, ਚੱਲ ਲਵਾ। ਹਾਂ, ਕਿਉਂ ਸਤਿ ਸ੍ਰੀ ਅਕਾਲ ਬੁਲਾਉਂਦੀ ਨਹੀਂ ਤੂੰ?
ਸਤਿ ਸ਼੍ਰੀ ਅਕਾਲ ਜਾਏਂਗੇ।
ਹਾਂ, ਚੱਲ ਮਹਿੰਦੀ ਲਵਾ ਫਿਰ। ਲਾਉਣੀ ਨਹੀਂ?
ਬੱਚੇ ਤੋੜੋ ਨਾ ਦੀ।
ਮਾਮੀ ਬੈਠੋ ਫਿਰ, ਚਲੋ।
ਇੱਕ ਮਿੰਟ, ਮੈਂ ਇੰਨਾ ਕੁ ਨਾ ਦੁੱਧ ਦਾ ਕੱਪ ਬਣਾ ਕੇ ਦੇ ਦਵਾਂ, ਉਹ ਚੱਲੇ।
ਉਹ ਪਰ ਬਣਾਇਆ ਨੇ ਕੁੜੀ ਨੂੰ, ਉਹਦੇ ਚ ਬਚ ਜਾਣਾ।
ਪੱਤੀ ਪਾਈ ਵੀ?
ਹਾਂ।
ਬਸ ਇੱਕ ਕੱਪ ਥੋੜਾ ਦੇਣਾ ਇੱਥੇ।
ਬਸ ਹਾਂ, ਹੈਗਾ ਹੈਗਾ ਹੈਗਾ, ਉਹਨੇ ਉਹ ਤਾਜੀ ਬਣਾ ਕੇ ਹਟੀ ਕੁੜੀ ਇਹਦੇ।
ਮੈਂ ਕਿੱਧਰ ਬੈਠਣਾ?
ਬਹਿ ਜਾ ਬਸ ਜਿੱਥੇ ਨੂੰ ਜਿੱਤ ਕਰਦਾ, ਮਹਿੰਦੀ ਲਾਉਣੀ ਹੈ, ਜਿੱਥੇ ਮਰਜ਼ੀ ਬਹਿ ਕੇ ਲਵਾ ਲੈ। ਉਹ ਪਹਿਲਾਂ ਐ ਕਰ, ਚੱਲ ਹਾਂ।
ਨਹੀਂ, ਲਾਣ ਦੇ, ਨਹੀਂ ਨਹੀਂ।
ਆ ਵਿਹਲਾ ਦਿਖਾ ਲੱਗਿਆ ਲਾਉਣੇ ਵਾਲਾ ਵਿਹਲਾ, ਇੱਕ ਵਿਹਲਾ, ਦੋ ਉਧਰ ਉਹਨੇ ਲਾ ਦੇਣੇ ਜਿੰਨੇ ਨੂੰ ਉਹਦੇ ਲੱਗਣੀ ਆ। ਉਹਨਾਂ ਨੂੰ ਵੀ ਕਹਿ, ਸੁਖਬੀਰਾਂ ਨੂੰ, ਭਾਬੀ ਜੀਰਾਂ ਨੂੰ ਵੀ ਹਾਂ ਚਲੋ ਆ ਜਾਓ, ਨਿਕਲੋ ਬਾਹਰ ਨੂੰ ਕਹਿ। ਹਾਂ, ਖਿੱਚੋ ਕੰਮ ਨੂੰ। ਹਾਂ ਹਾਂ।
ਕਿੱਥੇ ਰਹਿ ਗਈ?
ਕੌਣ ਕਿੱਥੇ ਰਹਿ ਗਿਆ?
ਅੱਛਾ, ਮੈਨੂੰ ਕੁਰਸੀ ਲਿਆ ਕੇ ਦੇ ਕੁਛ ਨਾ। ਮੇਰੇ ਮਹਿੰਦੀ ਲਾ ਦੋ ਪਹਿਲਾਂ। ਪਹਿਲਾਂ ਮੇਰੇ ਲਾ ਦੋ।
ਪਹਿਲਾਂ ਮਾਮੀ ਦੇ ਲਾਉਣੀ ਆ।
ਨਹੀਂ, ਹਾਂ। ਮੈਂ ਲਵਾਉਣੀ, ਪਰ ਮੇਰੇ ਤੇ ਨਾ ਰੀਤ ਤੋਂ ਸੰਭਣੀ ਆ ਰਾਤ ਨੂੰ।
ਚੱਲ ਲਾ ਲਾ ਲਾ।
ਰੀਤ ਸਾਂਭਣੀ ਰਾਤ ਨੂੰ?
ਮੈਂ ਤਾਂ ਮਜ਼ਾਕ ਕਰ।
ਹਰਗੁਣ।
ਤਾਂ ਕਹ ਵੀ ਹਰਗੁਣ ਸਾਂਭਣੀ, ਮੈਂ ਰੀਤ ਸਾਂਭਣੀ।
ਆਣ ਦੇ, ਥੱਲੇ ਆਣਾ ਇਹਨਾਂ ਨੇ, ਫਿਰ ਦੇ ਦੀ ਹਨਾ। ਅੱਧਾ ਕੱਪ।
ਮੈਨੂੰ ਕੁਰਸੀ ਲਿਆ ਦਿਓ ਮਾੜੀ ਜੀ।
ਹਾਂ, ਕੁਰਸੀ ਲਾ, ਕੁਰਸੀ।
तुम्हारा 1 बजे का टाइम था, 12 बजे का हाँ।
ਸਾਡੇ ਕੰਮ ਹੋਰ ਪੈ ਗਿਆ ਨਾ ਤਾਂ।
ਸਾਡੇ ਕੰਮ ਬਹੁਤ ਆ ਵਿਆਹਾਂ 'ਚ ਵੀ, ਤੁਹਾਨੂੰ ਪਤਾ ਹੀ ਹੈ ਯਾਰ ਜਿਹੜਾ ਕੰਮ ਹੁੰਦਾ ਵਿਆਹਾਂ ਦਾ।
मैंने इसीलिए कॉल नहीं की, मैंने कि बिजी होंगे।
ਹਾਂ, ਮੈਂ ਤਾਂ ਹੀ ਫਿਰ ਜਦ ਮੈਂ ਫ੍ਰੀ ਹੋ ਗਿਆ, ਮੈਂ ਫੋਨ ਕਰਤਾ ਜਦੇ ਵੀ ਭੇਜ ਦੇ ਬੰਦਾ ਭਾਈ।
ਉੱਪਰ ਹੀ ਰੋਟੀਆਂ ਉੱਤੇ।
बाजार भी गए थे, मैंने किया अब ये बाजार आए, कम से कम 2 घंटे तो लग जाएंगे।
ਹਾਂ, ਬਾਜ਼ਾਰ ਜਦ ਅਸੀਂ ਘਰ ਨੂੰ ਹੀ ਆ ਗਏ, ਉਹ ਤੋਂ ਬਾਅਦ ਹਜੇ ਵੀ ਸਮਾਨ ਛੱਡਿਆ ਹੈ ਬਾਜ਼ਾਰ 'ਚ। ਹਾਂ।
ਮੂੰਹ ਚੱਕ ਕੇ ਦਿਖਾਵਾਂ ਤੁਹਾਨੂੰ।
जब तक शादी नहीं होगी, तब तक चक्कर लगते रहेंगे रोपड़ के।
हाँ, शादी बात सही है। मैं तो यही बोलता हूँ भी जब तक शादी, उधर बारात आएगी, उधर हम रोपड़ को भागेंगे भी ये सामान रह गया, ये रह गया।
ਮਹਿੰਦੀ ਵਾਲਾ ਨਹੀਂ ਤਾਂ ਲੱਗਣਾ, ਹਲਦੀ ਲਵਾਇਆ ਹੋਇਆ ਤੁਸੀਂ।
क्या ਲਾਇਆ ਵਾ ਹਲਦੀ?
ਹਾਂ।
ਕਿੱਥੇ?
ਉੱਪਰ।
ਉਹ ਦੇਖ, ਮਹਿੰਦੀ ਲੱਗਣੀ ਸੀ।
ਉਹ ਤਾਂ ਪਤਾ ਨਹੀਂ ਉਹਨਾਂ ਨੇ ਔਰ ਤਾਂ ਊਂ ਬਹਿ ਗਏ, ਤਾਂ ਤੁਸੀਂ ਪਤਾ ਨਹੀਂ ਕਾਹਤੇ ਉਰੇ ਬਿਠਾਲਤੀ ਕੁੜੀ ਹੈ।
ਕਿੱਥੇ ਹੋਰ ਕਿੱਥੇ ਬਿਠਾਉਣੀ?
ਜਿੱਥੇ ਮਰਜ਼ੀ ਛਾਵਾਂ 'ਚ ਬਿਠਾ ਲੈਂਦੇ ਨੇ ਵਿਚਾਰੀ, ਪਰ ਸਿੱਧੀ ਧੁੱਪ ਪੈਂਦੀ ਹੈ। ਜੇ ਰੰਗ ਕਾਲਾ ਹੋ ਗਿਆ ਸਾਡੀ ਧੀ ਰਾਣੀ ਦਾ, ਹੁਣ ਫੇਰ ਧੁੱਪ ਪੈ ਕੇ ਫੇਰ ਦੇਖਦੇ ਨਹੀਂ ਤੁਸੀਂ ਵੀ ਬੱਸ ਬਿਠਾਲਤੀ ਜਦੋਂ ਇੱਥੇ ਸਾਹਮਣੇ ਧੁੱਪ ਪੈਂਦੀ ਹੈ। ਕੋਈ ਨਹੀਂ, ਹਲਦੀ ਚਾਹੇ ਜੋ ਮਰਜ਼ੀ ਲਿਖੀ ਜਾਓ ਤੇ ਕਿਆ ਹੈ।
वीडियो को देख के दो तीन कस्टमर भी आ गए थे।
ਲਾ।
हम तुम्हारे वीडियो देख के आए हैं। वीडियो के।
ਉੱਧਰ ਵੀ ਲੱਗਣ ਲੱਗ ਗਈ ਉਹਦੇ ਮਹਿੰਦੀ ਹੁਣ।
ਤੂੰ ਹੁਣ ਆਪੇ ਪਿਲਾ ਠੰਡੀ ਕਰਕੇ ਉਹਨੂੰ, ਘੁੱਟ ਘੁੱਟ।
ਕੁਰਸੀ ਲਿਆ ਦੇ ਇੱਕ।
ਸਿਪ ਸਿਪ ਕਰਕੇ ਆਪੇ ਪਿਲਾ ਦੇ ਹੁਣ। ਹੁਣ ਤਾਂ ਦੋ ਦਿਨਾਂ ਦੀ ਸੇਵਾ ਕਰਨੀ ਪੈਣੀ ਤੁਹਾਨੂੰ।
गाना भी उनका जो दीदी अंदर है।
ਹਾਂ, ਰੋਪੜ ਕੀ ਗੇੜੀ, ਹਾਂ, ਰੋਪੜ ਕੀ ਗੇੜੀ।
टाइम मैंने उनके मेहंदी लगाई थी।
ਹਾਂ।
गाना आया था उनका।
ਹਾਂ।
आए तो तुम आ जाओगे वीडियो में।
ਅੱਛਾ, ਮਹਿੰਦੀ ਘੋਲ ਘੋਲ ਕੇ ਕੀਪਾ ਭਰਦੇ ਆ।
ਇਹਨਾਂ ਨੂੰ ਰਲਾ ਕੇ ਰੱਖਦੇ ਮਾਮੀ, ਇਹਨੂੰ ਪਹਿਲਾਂ 24 ਘੰਟੇ ਪਹਿਲਾਂ ਰਲਾਉਣੀ ਪੈਂਦੀ ਹੈ, ਫੇਰ ਇਹਦਾ ਬਣਦੀ ਗੱਲਬਾਤ ਆ ਨਾ। ਹਾਂ।
ना, टीवी तक ना पहुंच
कौन जाई मैं
ਦੇਖ ਲੈ ਕਿਆ ਗੱਲਬਾਤ ਆ ਬਾਈ।
हैं?
ਮੈਂ ਕਿਹਾ ਮਹਿੰਦੀ ਦੀ ਵੀ ਦੇਖ ਲਓ ਕਿਆ ਗੱਲਬਾਤ ਆ ਆਪਣੀ ਬਣਾ ਕੇ।
हम अपनी बनाते हैं ना ये मेहंदी।
ਕਿੱਥੇ ਲੱਗਦਾ ਉਹ ਇੱਧਰ ਡਿਜ਼ਾਈਨ ਖਰਾਬ ਹੋ ਗਿਆ।
ਹਾਂ, ਆਹ ਬਾਂਹ ਦਾ, ਇਹ ਬਾਂਹ ਮੈਂ ਪਤਾ।
कर दिया ना सही, थोड़ा ऊंचा ही कर दे।
ਚੜਾ ਦੇ, ਉੱਪਰ ਤੱਕ ਚੜਾ ਦੇ, ਕੋਈ ਨਹੀਂ।
ਮੇਰਾ ਫੋਨ ਵੀ ਆਪਣੀ ਜੇਬ 'ਚ ਪਾ ਕੇ ਰੱਖ। ਰਾਤ ਨੂੰ ਲੋੜ ਆਉਂਦੀ।
ਬਹਿ ਜਾ, ਦੇਖਾਂ।
ਮੈਂ ਨਹੀਂ ਬਹਿਣਾ, ਮੈਂ ਖੜੇ ਪਿੰਡ ਤੇ ਆਇਆ।
ਵੀਡੀਓ ਦੇਖ।
ਵੀਡੀਓ ਬਣ ਰਹੀ ਹੈ।
ਮਾਮੀ, ਕੁਰਸੀ
ਵਧੀਆ ਲੱਗਦੀ ਹੈ ਕੁੜੀ।
ਹਾਂ, ਕੁੜੀ ਤਾਂ ਆਰ ਲੱਗਦੀ ਤੇਰੀ ਦੀ ਐਵੇਂ ਥੋੜਾ।
ਦੋ ਕੁਰਸੀਆਂ ਲਿਆ ਦੋ।
ਹਫਤਾ
ਜਿਹੜੇ ਜੇਬਾਂ
15 ਦਾ ਜੇਬਾਂ ਖਾਲੀ ਤੇ ਤਾਂ ਕੋਈ ਚੱਕਰ ਨਹੀਂ, ਪਰਮਾਤਮਾ ਨੇ ਕਿਧਰ ਨਾ ਹੀਲਾ ਕੋਈ ਹੀਲਾ ਕਰ ਦੇਣਾ ਕੋਈ।
ਦੇਖ।
ਵੀ ਜਿਹੜੇ 15 ਦਿਨ ਦੇ ਅਸੀਂ ਨੱਠੇ ਭੱਜੇ ਫਿਰਦੇ ਆ, ਆਈਕਾਂ ਬਾਅਦ ਤੇ ਨੱਠੇ ਫਿਰਦੇ ਫਿਰਦੇ ਵੀ ਸਾਡੀ ਕੁੜੀ ਦੀ ਟੌਰ ਹੋਵੇ ਪੂਰੀ।
ਪਰਮਾਤਮਾ ਮੂਹਰੇ ਇਹੀ ਆ ਵੀ ਭਾਈ ਆਪਣੇ ਘਰ ਖੁਸ਼ ਰਹੇ।
ਬਸ, ਹਾਂ।
ਜ਼ੋਰ ਤਾਂ ਪੂਰਾ ਲਾਇਆ ਹੋਇਆ ਵੀ ਹਰੇਕ ਦੀ ਇੱਛਾ ਪੂਰੀ ਹੋਵੇ।
कि इधर ही शादी इधर ही पास में हुई है कि दूर है थोड़ी?
यहाँ वो लांडरा के हो, लांडरा से आ गया, मोहाली में है, जिला मोहाली पड़ता है।
चलो, ज़्यादा दूर भी नहीं पास।
ज़्यादा दूर भी नहीं है, 30 किलोमीटर होगा, 30 से भी नहीं, 30 से तो ज़्यादा होगा, 40 किलोमीटर होगा बस।
ਉੱਪਰ ਤਾਂ ਨਾਲ ਦੀ ਨਾਲ ਸੁੱਕਣ ਵੀ ਲੱਗ ਗਈ। ਹੈ ਤੁਹਾਨੂੰ ਠੰਡ ਲੱਗਣੀ ਸ਼ੁਰੂ ਹੋਣੀ ਹੈ, ਮਰ ਜਾਣੀ ਨੂੰ ਦੇਖੀ।
ਮੈਂ ਤਾਂ ਹੀ ਕਿਹਾ ਵੀ ਮਾਮੀ ਨੂੰ ਕਹਿੰਦੀ ਆ
अंदर बैठ के लगानी दे।
ਹਾਂ, ਮੈਂ ਉਹੀ ਕਹਿੰਦਾ ਨਹੀਂ ਕਿਉਂ ਮਹਿੰਦੀ ਵੀ ਠੰਡੀ ਹੁੰਦੀ ਆ।
ਕੋਲੇ।
ਹਾਂ ਮਾਮੀ, ਨਹੀਂ ਮੈਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾ।
ਇੱਕ ਹੋਰ ਚੱਲਦੀ ਆ ਮਾਮੀ,
ਉਹ ਇੰਨੀਆਂ ਕੁਰਸੀਆਂ ਕਿੰਨੀਆਂ ਕਿ ਤੇਰੇ ਕੋਲ ਜਿਹੜੀ ਇੱਕ ਇੱਕ ਕੁਰਸੀ, ਇੱਕ ਕੁਰਸੀ, ਤੂੰ ਮੰਜੇ ਪਰ ਬਹਿ ਜਾ, ਇਹ ਕੁਰਸੀ ਪਰ ਬਹਿ ਜਾਊਗਾ।
ਭਾਈ ਨੇ ਬੈਠਣਾ। ਕੌਣ ਵੱਜਦਾ ਮੇਰਾ?
ਲਓ ਜੀ।
ਉਹ ਇਹ ਤਾਂ ਵੱਜੀ ਹੋ ਜਾਣਾ ਹੁਣ, ਜੇ ਮੇਰੀ ਜੇਬ 'ਚ ਕਾਹਤੇ ਪਾਇਆ ਫਿਰ ਤਾਂ
ਖੜਕ ਜਾਣਾ, ਖੜਕ ਜਾਣਾ, ਜਿਹੜਾ ਜਾਂਦਾ ਸੁੱਖੋ ਦੀ ਮਾਂ ਦੀ ਗੋਦੀ ਚੜ ਜਾਂਦਾ।
ਹੁਣ ਪਤਾ ਨਹੀਂ। ਹਾਂਜੀ।
साथ कौन हो ना?
ਨਹੀਂ ਦੇਣੀ।
चलिए भाई।
ਕਿਆ ਮੰਗਦੀ ਹੈ, ਕਿਆ ਮੰਗਦੀ ਹੈ?
ਸੁਖਬੀਰ, ਆ ਗੱਲ ਕਰਿਓ। ਇਹਨੂੰ ਕਿਆ ਹੋ ਗਿਆ ਹੁਣ? ਇਹਨੇ ਮਹਿੰਦੀ ਲਾਉਣੀ ਆ। ਆਇਆ ਮੈਂ ਲਵਾ ਦਵਾਂ ਪੁੱਤ ਮਹਿੰਦੀ। ਕਿਆ ਲੈਣੀ ਆ? ਕਿਆ? ਇੱਧਰ ਨੂੰ ਦੱਸ। ਗੱਡੀ ਲੈਣੀ?
ਟਾਈਮ ਹੋ ਗਿਆ, ਟਿਊਸ਼ਨ ਭੇਜ। ਕਿਆ ਕਹਿੰਦੇ?
ਕਿਹੜੀ ਗੱਡੀ?
ਚੱਲ
ਓ
ਸਰਾਣੇ।
ਇੱਕ ਕਿਲੋ ਹੋਰ ਲਿਆ।
ਜਾਂ ਮੈਂ ਸੁੱਖੋ ਮੰਮੀ ਤੇਰੀਆਂ ਡਿਮਾਂਡਾਂ ਪੂਰੀਆਂ ਕਰੂੰਗੀ।
ये सही चल।
ਮੇਰੇ ਨਾਲ ਵਧੀਆ
ठीक है।
ਇਹਦੇ ਇੱਕ ਤਾਂ ਬਿੱਲਾ ਬਣਾ ਦੀ ਇੱਕ ਸਾਈਡ, ਇੱਕ ਸਾਈਡ ਬਣਾ ਦੀ ਬਿੱਲੀ।
ਨਾ। ਨਹੀਂ
ਨਹੀਂ, ਉਹ ਉੱਲੂ ਬਣਾ ਦੀ, ਉਹੀ ਉੱਲੂ ਬਣਾ ਲਈ।
लो आ जाना।
ਨਹੀਂ ਉੱਲੂ
ਮੰਮੀ, ਫੇ ਦੋ ਸਰਾਣੇ ਲਿਆਈ, ਇੱਕ ਉਹਨਾਂ ਨੂੰ ਲੈਣਾ ਹੁਣ।
ਕਰ ਲੋ ਸੇਵਾ, ਭਾਗਾਂ ਵਾਲਿਆਂ ਨੂੰ ਮਿਲਦੀ ਹੈ ਸੇਵਾ।
ਭਾਈ ਭੈਣ, ਮੈਂ ਤਾਂ ਕਰੂੰਗੀ ਹੀ ਸੇਵਾ।
ਬਸ ਫਿਰ ਮੈਂ ਕਹਿੰਦਾ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ।
ਅੱਜ ਇਹ ਮੌਕਾ ਆਇਆ ਡਿੰਪਲ, ਕਰਾ ਲਾ।
ਹੂੰ।
ਨਹੀਂ, ਇਹ ਬੈਠ ਕੇ ਤੇਤੀਆਂ ਚੀਜ਼ਾਂ ਮੰਗਦੇ।
ਅੱਧੇ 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 ਘੰਟੇ ਤੱਕ ਇਹਨੇ ਫੇਰ ਮੰਗੂਗੀ ਜੇ ਇਹ, ਜਾਂ ਠੰਡ ਜਿਹੀ ਲੱਗਣੀ ਆਏ, ਪੀਣੀ ਵੀ ਔਖੀ ਐ, ਇੱਕ ਪੰਗਾ ਥੋੜੋ। ਕੁੜੀ ਐਂ ਕਿ ਇੱਕ ਸਰਾਣਾ ਲਿਆ ਕੇ ਦੇ ਇੱਧਰ, ਤਾਂ ਕੰਮ ਸ਼ੁਰੂ ਹੋਣਾ ਪੁੱਤ।
एक चेयर और ले आना।
ਹੂੰ। ਉਹ ਚੇਅਰ ਕਿੱਥੇ ਇੰਨੀਆਂ ਹੋਣੀਆਂ ਯਾਰ, ਹੁਣ ਤੂੰ ਤਾਂ ਚੇਅਰ ਚੇਅਰ ਕਰੀ ਜਾਂਦਾ।
चेयर में ही लग पाएगी ना।
ਟੈਂਟ ਵਾਲੀਆਂ ਲਾਉਣੀਆਂ ਪੈਣੀਆਂ ਚੱਕ ਕੇ ਥੱਲੇ ਤੇ। ਚੱਲ ਮੈਂ ਲੈ ਕੇ ਆਉਂਦਾ।
नहीं नहीं, चलो कोई नहीं, इधर बैठो, इधर ऊंचा सा है ना।
ਹਾਂ ਹਾਂ, ਦੋ ਕੁਰਸੀਆਂ ਪੁੱਤ ਥੱਲੇ ਤੋਂ, ਦੋ ਕੁਰਸੀਆਂ
ਮੈਂ ਕੁਰਸੀਆਂ ਲਿਆ ਦਿੰਦੀ ਆ।
नहीं नहीं, रहने दो, कोई दिक्कत नहीं है।
ਚੱਕ ਲੈ ਟੈਂਟ ਵਾਲੀਆਂ।
ਅੱਛਾ ਅੱਛਾ, ਸਟਾਰਟ ਕਰ।
ठीक है, चार उंगली ऐसे कर लेना, अंगूठा खोल लो।
ਦੇਖ, ਜਾਂ ਮਹਿੰਦੀ ਲੱਗ ਗਈ ਨਾ, ਇੱਕ ਵਾਰ ਐਂ ਮੁੱਠੀ ਮੀਚ ਕੇ ਐਂ ਖੋਲਣੀ ਹੈ ਬਸ।
ਬਸ ਕਰੋ। ਇਹ ਕਿੱਥੇ ਨੂੰ ਤੋਰਨੀ ਆ?
ਇਹ ਲਓ।
ਟਿਊਸ਼ਨ ਆ,
ਮੈਂ ਤੈਨੂੰ ਦੱਸ ਦਿੰਦੀ ਆ, ਮੈਂ ਦੱਸ ਦਿੰਦੀ ਆ।
ਸਰਾਣਾ ਕਿਹਨੇ ਲੈਣਾ ਹੁਣ?
ਟਿਊਸ਼ਨ ਨੂੰ
ਉਰੇ ਕੰਨ ਕਰ, ਉਰੇ ਨੂੰ, ਉਰੇ ਨੂੰ, ਉਰੇ ਆ, ਕੰਨ ਕਰ।
ਉਹ ਗੱਡੀ ਮੰਗਦੀ ਆ ਵਿੱਕੀ, ਲੂਰ ਕਰਦੀ ਆ ਕੁੜੀ।
आप हिलाओ मत आप।
ਦੇ ਦੋ, ਦੇ ਦੋ।
ਨਹੀਂ, ਚਾਰਜ ਹੀ ਨਹੀਂ ਉਹ।
ਕਿਉਂ? ਚੱਲ ਉਹਨੇ ਜੇ ਨਹੀਂ ਚਾਰਜ ਹੋਊਗੀ ਬੱਸ ਧੜਕ ਦੇਣੀ ਉਹਨੇ,
ਦੇ ਕੇ ਆਪੇ ਨਹੀਂ ਚਲਾਊਗੀ।
हाथ हिलाओ मत।
ਖਰਾਬ ਹੋ ਜੂਗੀ ਸਾਲੀ, ਕਿਆ ਹੋ ਜੂਗਾ।
ਇਹਨੂੰ ਟੌਫੀ ਕੱਢ ਕੇ ਦੇ ਦੋ, ਇਹ ਟਿਕ ਜਾਣਾ।
ਚੱਲ ਜਾ ਜਾ, ਜਾਓ ਜਾਓ ਤੁਸੀਂ, ਦੇ ਦੋ ਦੇ ਦੋ ਦੇ ਦੋ ਦੇ ਦੋ।
ਮਿੰਟਾਂ ਕਰਦੀ ਆ ਕਦੀ। ਤੁਹਾਨੂੰ ਲੱਭਣੀ ਆਉਣੀ ਕਿੱਥੇ ਆ?
ਕੋਈ ਨਾ, ਮੈਨੂੰ ਪਤਾ ਹੈ।
ਕਿੱਥੇ ਆ?
ਉੱਥੇ ਪਈ ਆ ਉਹਦੇ ਚ ਉਹ ਬਸ ਹਾਂ, ਉਹ ਸਮਝ ਗਏ, ਸਮਝ ਗਏ, ਬਸ ਉਹ ਪਈ ਆ, ਉੱਥੇ ਪਈ ਆ।
ਭਾਈ ਨਹੀਂ ਪਤਾ ਹੀ ਨਹੀਂ।
ਇਹਨਾਂ ਦੇ ਦੇਖ, ਇਹਨਾਂ ਦੇ ਰੰਗ ਰੁੰਗ ਬੇਸ਼ੱਕ ਤੇ ਘੱਟ ਚੜੇ, ਉਧਰ ਹੀ ਘੱਟ ਚੜਨਾ ਚਾਹੀਦਾ ਕੁੜੀ ਦੇ।
सबके कलर बढ़िया आएगा।
ਹਾਂ, ਪਹਿਲਾਂ ਦੱਸ ਦੇਵਾਂ ਤੈਨੂੰ ਮੈਂ, ਫਿਰ ਰੰਗ ਨੂੰ ਦੇਖ ਕੇ ਕਹੀ ਜਾਂਦੇ
ਫਿਰ ਤੁਹਾਡੇ ਨਾਲ ਲੜਾਈ ਵੀ ਹੋ ਜਾਣੀ ਹੈ ਜੇ ਨਾ ਚੜਿਆ ਰੰਗ।
ਵੀ ਸੱਸ ਨੂੰ ਪਿਆਰੀ ਤਾਂ ਹੀ ਕਹਿਣਾ ਸਾਰਿਆਂ ਨੇ ਜਦੋਂ ਰੰਗ ਗੂੜਾ ਚੜੂਗਾ।
ਹਾਂ ਹਾਂ, ਜੇ ਨਾ ਉਹ ਚੜੀ ਫਿਰ ਤੁਹਾਡੇ ਨਾਲ ਵੀ ਹੋ ਜਾਣੀ।
ਇਹ ਤਾਂ ਮੈਂ ਹਰ ਗੁਣ ਆਉਂਦੀ ਸਾਰੇ ਰੋਣੀ ਥੋੜੀ ਜਿਹੀ ਤਾਂ ਜਦੇ ਭੱਜੀ ਨੇ ਪੈਣਾ ਵੀ ਮੈਂ ਚੱਕ ਲਵਾਂ ਉਹਨੂੰ।
ਮੈਂ ਤਾਂ ਹੀ ਤਾਂ ਪਹਿਲਾਂ ਲਵਾ ਲਈ ਵੀ ਹਰ ਗੁਣ ਚੱਕਣੀ ਹੈ।
ਅੱਗੇ ਮੈਂ ਸਾਰਿਆਂ ਤੋਂ ਐਂਡ ਤੇ ਲਵਾਈ ਤੀ ਜਾਸਮੀਨ ਦੇ ਵਿਆਹ ਨੂੰ।
ਇੱਥੇ ਨਾ, ਇੱਥੇ ਗੁੱਡਾ ਬਣਾ ਦੀ, ਇੱਥੇ ਗੁੱਡੀ ਬਣਾ ਦੀ, ਇੱਥੇ ਮੋਰ ਬਣਾ ਦੀ।
ਨਹੀਂ ਨਹੀਂ ਨਹੀਂ,
ਹੂੰ, ਹੋਰ ਕਿਆ ਬਣਾਉਣਾ ਫਿਰ?
ਕੁਛ ਨਹੀਂ, ਬਸ ਮੈਂ ਤਾਂ ਇੱਥੇ ਤੱਕ ਹੀ ਗਿਆ।
ਹਾਂ, ਮਹਿੰਦੀ ਤਾਂ ਇਹ ਵੀ ਲਾਈ ਫਿਰਦਾ, ਦਿੱਤਾ ਕਿਆ ਟੌਪ ਦਾ ਫੁੱਲ ਬਣਾਈ ਫਿਰਦਾ ਲੈ। ਇਹ ਕਹਿੰਦਾ ਹਮ ਕਿਸੇ ਸੇ ਕਮ ਨਹੀਂ ਹੈ।
ਉਹ ਪ੍ਰਿੰਸ, ਜਾਂ ਗਰਮ ਜੀ ਚਾਹ ਲੈ ਕੇ ਆ ਮੈਨੂੰ।
क्या?
ਚਾਹ ਤਾਂ ਬਣਾਉਣੀ ਪੈਣੀ, ਬਣਾ ਲਾ ਯਾਰ, ਘੱਟ ਮਿੱਠੇ ਵਾਲੀ ਮੈਂ ਵੀ ਪੀ ਲੂੰਗਾ। ਹਾਂ, ਆਹ ਕਿਆ ਨਿਕਲਿਆ ਮੇਰੀ ਜੇਬ ਚ ਤੇ?
ਕੜਾ ਪਾਇਆ ਮੈਂ।
ਮੰਨੂ,
ਲਓ ਜੀ,
ਆਹ ਦੇਖ ਮੇਰਾ ਪੁੱਤ, ਦੇਖਿਆ ਕਿੰਨਾ ਕੰਮ ਕਰਦੀ ਆ। ਕੁਰਸੀਆਂ ਤਾਂ ਦੋ ਉਹ ਵੀ ਆ ਗਈਆਂ ਤੇ ਉਹ ਪ੍ਰਿੰਸ ਰੱਖ ਗਿਆ।
ਇਹਦੇ 'ਤੇ ਬਹਿ ਜਾਓ।
ਨਾ ਨਾ, ਹੁਣ ਨਹੀਂ ਹਿੱਲਣਾ ਹੈਗਾ, ਹੁਣ ਤਾਂ ਚੰਦਰਮੁਖੀ ਦੇ ਡਿਜ਼ਾਈਨ ਪੈਣ ਲੱਗ ਗਏ।
ਭਾਬੀ ਦੇ ਸਭ ਤੋਂ ਸੋਹਣੀ ਮਹਿੰਦੀ ਲਾਣੀ।
ਹੈਂ?
ਭਾਬੀ ਸਾਰਾ ਤੋਂ ਅਲੱਗ ਦਿਖਣੀ ਚਾਹੀਦੀ ਹੈ ਨਾ ਭਾਬੀ?
ਨਾ ਨਾ, ਸਾਰਿਆਂ ਨੇ ਆਪਣੀ ਆਪਣੀ ਜਗ੍ਹਾ, ਸਾਰਿਆਂ ਨੇ ਅਲੱਗ-ਅਲੱਗ ਦਿਖਣਾ। ਮੈਂ ਤਾਂ ਆਪ ਪੈਰਾਂ ਪਰ ਫੁੱਲ ਬਣਾਉਣੇ ਤਿੰਨ ਚਾਰ।
ਬਸ ਕਰੋ।
ਇੱਕ ਸੂਰਜਮੁਖੀ ਦਾ ਬਣਾ ਦੀ, ਇੱਕ ਹੋਰ ਕਾਹਦਾ ਬਣਾਉਂਗਾ ਮੈਂ?
ਚੰਦਰਮੁਖੀ।
ਇੱਕ ਚੰਦਰਮੁਖੀ।
ਚੰਦਰਮੁਖੀ।
ਹਾਂ, ਇੱਕ ਘੜੀ, ਇੱਕ ਪੈਰ ਪਰੋਲ।
ਹੌਸਲਾ ਮਹਿੰਦੀ ਆ ਤੇਰੀ।
ਹਿੱਲਦੀ ਆ, ਮੈਂ ਹੱਸਦੀ।
ਅੱਛਾ, ਇਹ ਤਾਂ ਬਾਹਲਾ ਹੀ ਕੰਮ ਸੀਰੀਅਸ ਹੋ ਗਿਆ।
ਮੇਰੇ ਫੋਨ ਦਾ ਕੈਮਰਾ ਸਾਫ਼ ਨਹੀਂ ਹੈ, ਨਹੀਂ ਕੁਛ ਉਹਨੇ ਭੇਜ ਦੇਣੇ।
ਓ ਮਾਮੀ, ਡਿੰਪਲ ਨੂੰ ਗਾਲਾਂ ਗੂਲਾਂ ਕੱਢਣੀਆਂ ਕੱਢ ਲਓ, ਕਹਿੰਦੀ ਮੈਂ ਤੇਰੇ ਨਾਲ ਬੋਲੇ ਨਾ ਹੋਣਾ ਨਾ ਹੱਸ ਹੋਣਾ।
ਕਿਹਨੂੰ ਭੇਜਣੇ? ਕਿਹਨੂੰ ਭੇਜਣੇ? ਕਿਹਨੂੰ? ਮੇਰੇ ਭਾਜੀ ਨਾ ਮਾਸੀ ਦਾ ਨੰਬਰ ਨਹੀਂ ਹੈ।
ਸਟੇਟਸ ਲਾ ਦੇ ਇੱਕ ਫੋਟੋ ਖਿੱਚ ਕੇ ਕੁੜੀ ਦੀ, ਸਾਰਿਆਂ ਨੂੰ ਪਤਾ ਲੱਗ ਜਾ ਸਾਡੀ ਕੁੜੀ ਤੇ ਅੱਜ ਮਹਿੰਦੀ ਲੱਗਦੀ ਆ।
ਮੇਰੇ ਨੰਬਰ ਹੀ ਨਹੀਂ ਹੈ।
ਹਾਂ,
ਮੇਰੇ ਫੋਨ ਤੇ ਵੀ ਲਾ ਦਿਓ।
ਹਾਂ ਭਾਈ, ਸ਼ੌਂਕ ਨਹੀਂ ਅੱਜ ਕੁੜੀ ਦੇ ਮਹਿੰਦੀ ਲੱਗਦੀ ਆ।
ਇਹ ਦਿਨ ਸ਼ਗਨਾਂ ਵਾਲਾ ਏ, ਅੱਜ ਦਿਨ ਸ਼ਗਨਾਂ ਵਾਲਾ ਏ, ਅੱਜ ਦਿਨ ਸ਼ਗਨਾਂ ਵਾਲਾ ਏ।
ਜਾਂ ਫੋਟੋ ਖਿੱਚ ਕੇ ਮੈਂ ਭੇਜ ਦਿੰਦਾ ਇਹਦੇ ਫੋਨ ਤੇ ਨੰਬਰ।
ਬੜੀ ਖੁਸ਼ਬੂ ਸਾਲੀ, ਇੱਕ ਆਈਟਮ ਬਣਨ ਲੱਗੀ ਹੈ ਜੀ।
ਇਹ ਬਰਫੀ ਹੈ ਖੋਏ ਦੀ।
ਅੱਛਾ, ਜਿਹੜਾ
ਹਾਂਜੀ ਹਾਂਜੀ, ਪਿਓਰ ਖੋਏ ਦੀ ਬਰਫੀ ਹੈ ਇਹ।
ਪਿਓਰ ਕੋ ਤਾਂ ਹੀ ਕਹਿੰਦਾ ਖੁਸ਼ਬੂ।
ਹਾਂ, ਪਿਓਰ ਖੋਏ ਦੀ ਬਰਫੀ ਬਣਾ ਰਹੇ ਹਾਂ ਅਸੀਂ, ਇਹ ਉਹ ਨਹੀਂ ਬਣਾਉਂਦੇ ਹੈਗੇ ਹਾਂ ਡੁਪਲੀਕੇਟ।
ਹਾਂ, ਅੱਛਾ, ਓਰੀਜਨਲ ਹੈ।
ਓਰੀਜਨਲ ਬਰਫੀ ਪਿਓਰ ਹੈ ਇਹ।
ਹਾਂ,
ਹਾਂ, ਤੁਸੀਂ ਆਮ ਵਿਆਹ 'ਚ ਨਹੀਂ ਖਾਧੀ ਹੋਣੀ ਹੈ।
ਨਾ ਨਾ, ਇਹ ਗੱਲ ਨਹੀਂ, ਅਸੀਂ ਜਦ ਆਪਣੀ ਪਹਿਲਾਂ ਕੁੜੀ ਦਾ ਵਿਆਹ ਕਰਦਾ ਜਦ ਵੀ ਓਰੀਜਨਲ ਸੀ।
ਉਹ ਨਹੀਂ, ਤੁਸੀਂ ਹੋਰ ਪਾਸੇ ਵਿਆਹ 'ਚ ਨਹੀਂ ਖਾਧੀ ਹੋਣੀ ਹੈ ਮਤਲਬ।
ਨਾ ਨਾ, ਉਹ ਖਾਣ ਬਣਾਉਣ ਵਾਲੇ ਬਣਾਉਂਦੇ ਆ, ਇਹਦੀ ਗੱਲ ਨਹੀਂ ਕਰੀਦੀ ਹੁੰਦੀ। ਆਪਣੇ ਨਾਲ ਤੇ ਵੀ ਵਧੀਆ ਬਣਾਈ ਹੋਣੀ ਅਗਲਿਆਂ ਨੇ, ਇਹ ਗੱਲ ਨਹੀਂ ਕਰੀਦੀ ਹੁੰਦੀ ਵੀ ਹੋਰ ਵਿਆਹਾਂ 'ਚ ਨਹੀਂ ਖਾਧੀ।
ਹਾਂ, ਹੁਣ ਮੁੱਲ ਦਾ ਸਮਾਨ ਜ਼ਿਆਦਾ ਪੈਂਦਾ।
ਜਿਹੜਾ ਧੀ ਵਾਲਾ ਕੋਈ ਪ੍ਰੋਗਰਾਮ ਕਰਦਾ ਨਾ, ਉਹ ਆਪਣੇ ਵੱਲ ਤੇ ਬਹੁਤ ਵਧੀਆ ਹੀ ਕਰਦਾ।
ਹਾਂ, ਮੁੱਲ ਦਾ ਸਮਾਨ ਜ਼ਿਆਦਾ, ਮੁੱਲ ਦਾ ਸਮਾਨ ਜ਼ਿਆਦਾ ਪਾਉਂਦੇ ਨੇ ਹੁਣ।
ਆ ਖੋਆ ਫੇਰ ਬਚਾ ਲਿਆ ਤਾਂ ਇਹਦੇ 'ਚ ਪਾ ਲਿਆ ਲਿਫਾਫੇ 'ਚ।
ਉਹ ਆ ਚਮਚੇ ਬਣਾਉਣੀ ਹੈ ਸਵੇਰ ਨੂੰ ਜੀ।
ਅੱਛਾ, ਚਮਚਮ ਨੂੰ ਟੀਕਾ ਲਾਉਣਾ ਉਹਦੇ 'ਚ।
ਚਮਚਮਾ ਭਰਨਾ ਨੀ ਖੋਆ। ਹਾਂ ਜੀ, ਹਾਂ ਜੀ, ਹਾਂ ਜੀ।
ਹਾਂ।
ਤੁਸੀਂ ਮਾਂਹ ਚ ਖਾਓ 3 ਕਿਲੋ ਐ ਤੱਕੜੀ ਪਈ ਹੈ, ਬੱਟਾ ਪਿਆ।
ਭਾਬੀ, ਇਹ ਕਹਿੰਦਾ ਵੀ ਮਾਹਾਂ ਦੀ ਦਾਲ ਮੈਂ ਬਣਾ ਦੇਣੀ, 3 ਕਿਲੋ ਮਾਂਹ ਲਿਆ ਦੇ ਇਹਨੂੰ ਜੋਕ ਕੇ।
ਨਾ ਨਾ, ਹੁਣ ਨਹੀਂ, ਇਹ ਸਵੇਰੇ ਬਣਾਉਂਗਾ ਮੈਂ।
ਉਹ ਹੁਣ ਬਣਾ ਦੇ।
ਨਾ ਨਾ ਨਾ, ਹੁਣ ਮੈਂ ਨਹੀਂ ਬਣਾਉਣੀ ਹੈਗੀ, ਆਪੇ ਬਣਾਉਣਗੇ।
ਚਲੋ, ਇਹਦਾ ਮੁੱਕਰ ਗਿਆ ਭਾਈ, ਆਪੇ ਬਣਾਉਣੀ ਪੈਣੀ ਆ, ਆਪੇ ਬਣਾ ਕੇ ਖਾਣੀ ਪੈਣੀ ਆ। ਹਾਂ ਹਾਂ, ਇੱਧਰ ਸਪੀਡ ਜ਼ਿਆਦਾ ਥੋੜੀ ਜਿਹੀ।
ਹੈਂ?
ਇੱਧਰ ਸਪੀਡ ਜ਼ਿਆਦਾ ਚਾਚੇ ਤੇਰੇ ਨਾਲ ਤੇ।
ਉਹ ਫਿਰ ਮੈਂ ਹਲਵਾਈ ਥੋੜੋਂ ਆ, ਹਲਵਾਈ ਆ।
ਹਾਂ, ਪਰ ਲੱਡੂ ਵੀ ਪੂਰਾ ਗੋਲ ਆਉਂਦਾ।
ਉਹਦਾ ਇੱਕ ਧੱਕਾ ਲਾ ਰਿਹਾ ਵਿਚਾਰਾ।
ਚੱਲ ਪਿੰਡਾਂ 'ਚ ਤਾਂ ਧੱਕੇ ਹੀ ਲੱਗਦੇ ਹੁੰਦੇ ਜ਼ਿਆਦਾ। ਹਾਂ।
ਤੇਰਾ ਤਾਂ ਤੇਰੇ ਕੱਦ ਵਰਗਾ ਠੀਕ ਹੈ, ਗੋਲ ਹੈ।
ਮੈਂ ਬਦਨਾਮੀ ਕੱਟ ਲੈਂਦਾ ਫਿਰ ਵੀ।
ਕਾਹਦੀ ਬਦਨਾਮੀ ਕੱਟਣੀ?
ਬਾਪੂ ਮੈਨੂੰ ਕਹਿੰਦਾ ਲੱਡੂ ਛੋਟਾ ਰੱਖ, ਮੇਰੇ ਵਾਲਾ ਤਾਂ ਹੱਥ ਛੋਟਾ ਏ ਤੇ ਲੱਡੂ ਵੀ ਛੋਟਾ।
ਉਹ ਪ੍ਰਿੰਸ ਦੇ ਤੇ ਉਹਨਾਂ ਨੇ ਬੌਲਦ ਰੱਖੇ, ਉਹ ਪੀੜਿਆਂ ਵਰਗੇ ਬਣਦਾ ਤਾ।
ਅੱਛਾ, ਪ੍ਰਿੰਸ ਬੜੇ ਵੱਟ ਗਿਆ।
ਉਹ ਬੜੇ ਵੱਟ ਗਿਆ।
ਵਾਹਿਗੁਰੂ।
ਫੇਰ ਤੇਜ਼ ਕਰ ਬਣਾ ਦੇ ਮਾੜੀ, ਫਿਰ ਘੱਟ ਕਰ। ਥੱਲੇ ਨਾਲ ਹੋਣੀ, ਥੱਲੇ ਨਾਲ। ਹਾਂ ਬਈ, ਥੱਲੇ ਨਾਲ ਹੋਣੀ।
समझ में ना आवे, मैं अपने हिसाब से बनाऊंगा।
ਲੈ ਫੜ ਭਾਈ ਸ਼ਗਨ, ਜਿਹੜਾ ਦੁਲਹਾ ਦੁਲਹਨ ਬਣਾਉਣੀ, ਕਿਹਨੇ ਬਣਾਉਣੀ ਹੈ?
रखो सतीश भाई। बस।
ਨਹੀਂ ਨਹੀਂ, ਅਸੀਂ ਬਾਈ ਇੱਕ ਜਣਾ ਹੀ ਕਰਨੇ ਵਾਲਾ, ਉਹਦੀ ਉਹ ਜ਼ਿੰਮੇਵਾਰੀ ਸਾਰੇ ਵਿਆਹ 'ਚ ਉਹੀ ਜੇ ਉੱਥੇ ਸਾਈ ਵਧਾਈ ਹੋਈ ਕਰਕੇ ਆਈ ਸਾਰੀ।
ਖਰਾਬ ਹੋ ਗਈ।
ਕਿਆ ਹੋ ਗਿਆ?
कुछ खराब नहीं हुआ।
ਕੋਈ ਨਹੀਂ, ਇੰਨਾ ਕੁ ਤਾਂ ਹੁਣ ਹੋਈ ਹੋ ਜਾਣਾ।
शगुन होता है, आपने शगुन किया है ना।
ਇੱਧਰਲੀ ਸਾਈਡ ਤਾਂ ਦੁੱਲੇ ਦੀ ਸਟੈਂਪ ਲਾਤੀ। ਦੁਲਹਨ ਦੀ ਕਿੱਥੇ ਗਈ?
ਮਹਿੰਦੀ ਲਾ ਲਿਆ।
ਮੇਰੇ ਨਹੀਂ ਹੁਣ ਤੁਸੀਂ ਲਾਉਂਗੇ?
ਹਾਂ, ਦੁਲਹਾ ਲਾਉਂਗਾ ਤੇਰੇ।
पीछे चेक बना दिए, चेक।
ਮੇਰਾ ਮਹਿੰਦੀ ਲੱਗ ਗਿਆ।
चेक बना।
ਹਾਏ, ਮੇਰੇ ਕੱਪੜਿਆਂ ਨੂੰ ਨਾ ਲਾ ਦੀ ਪੁੱਤ, ਇੰਨੀ ਸੋਹਣੀ ਮਹਿੰਦੀ ਲਾ ਦੀ, ਉਹ ਬੱਲੇ ਤੇਰੇ ਛੱਡ ਕੇ ਮੇਰੇ ਪੁੱਤ ਦੇ।
ना दिखाए तो थे क्या सो खांचा तो दिखा।
ਮੰਮੀ ਉਰੇ ਆ।
ਹੂੰ।
ਬਾਕੀ ਤਾਂ ਆਗ ਬਾਤ ਕਰਾਂਗਾ ਮੈਂ ਲੱਗ ਰਹੀ ਹੈ।
ਓਕੇ।
जी जब खा
ਦੁਲਹਨ ਦੀ ਨੱਥ ਨਹੀਂ ਪਈ ਯਾਰ ਸਵਾਰ ਕੇ।
जे बीच में गैप है यार।
ਆ ਦੇਖੋ, ਮਾਮੀ ਆ ਗਈ ਸ਼ਗਨ।
ਲਓ ਬਾਈ।
ਉਹਦੇ ਵੱਲੋਂ ਘੁਮਾ ਕੇ ਦੇ ਸਿਰ ਪਰ ਨੂੰ ਤੈਨੂੰ।
ਇਹ ਲਓ।
ਪਹਿਲਾਂ ਮਾਮੀ ਨੇ ਕੰਮ ਤੇ ਮੈਂ ਕਰਤੀ।
ਚਲ ਕੋਈ ਨਹੀਂ, ਫਿਰ ਕੀ ਹੋ ਗਿਆ? ਹਾਂ ਹਾਂ।
तो मैं तो मीठा डलवाओ।
ਮੇਰੀ ਮਹਿੰਦੀ ਖਰਾਬ ਹੋ ਗਈ।
अब सही
ਆ ਮਹਿੰਦੀ ਖਰਾਬ ਹੋ ਗਈ ਕੁੜੀ ਦੀ।
ਹਾਂਜੀ।
ਕਰਵਾ ਤੋਂ ਕਰਵਾ ਦੀ ਵੀਰ ਤੇ।
दिखाओ गुड़िया, क्या हो गया?
ਚੱਲ ਕਰ ਦੇ ਇਹਨੂੰ ਗੋਲ ਮੋਲ ਜੀ। ਚੱਲ ਹੋ ਗਈ ਗੋਲ ਮੋਲ ਜੀ।
पूरा मत करना, ठीक है?
ਉਰੇ ਬਹਿ ਜਾ ਤੂੰ ਪਤਾ ਮੇਰੇ ਕੋਲ ਬਹਿ ਜਾ।
ਕੁਰਸੀ ਤੇ ਪਈ ਹੈ ਮੇਰੇ ਨੇ ਮਹਿੰਦੀ। ਮੈਂ ਇਕੱਠਾ ਜੇ ਕੰਮ ਨਿਬੇੜ ਦੇਵੇ ਅਤੇ ਲੋੜ ਕਰੀ ਉਂਗਲੀ ਕਰ ਤੂੰ ਵੀ ਮਹਿੰਦੀ ਲਵਾ ਲਾ ਆਪਣਾ ਕੋਈ ਕੰਮ ਕਰ ਲਾ।
ਚਲੋ ਆ ਜਾਓ, ਉਰੇ ਬੈਠ ਫਿਰ।
ਦੁਲਹਨ ਵੀ ਬਣ ਲੱਗ ਗਈ ਉੱਧਰ।
ਸਭ ਕੁਛ ਬਣੀ ਜਾਣਾ ਹੁਣ ਤਾਂ। 50 ਜ਼ਿਆਦਾ ਬੜੀ ਬਣਾਤੀ ਪੱਗ ਦੀ।
ਲਵਾ ਲਾ ਹੁਣ, ਆ ਜਾ ਭਾਬੀ ਦੇ ਬਾਅਦ ਲਵਾ ਲਾ।
ਕਿਹਾ ਮੈਂ, ਕਿਹਾ ਮੈਂ।
ਤਾਂ ਬਲੌਗ ਬਣਾ ਦੇ ਨੇੜੇ ਜਾ ਕੇ ਵਿੱਕੀ ਵੀਰ ਮੰਗਣਾ ਤੈਨੂੰ ਪੈਣੀਆਂ ਜੁੱਤੀਆਂ, ਉਹਨੇ ਕਿਹੜਾ ਮੇਰਾ ਬਣਾਇਆ ਸੀ।
कैंची
ਗਾ ਆਇਆ ਮਹਿੰਦੀ ਵਾਲਾ।
ਫਸ ਗਿਆ ਵਿਚਾਰਾ ਮੈਂ।
ਫਸਿਆ ਨਹੀਂ ਹੈਗਾ।
ਐਦਾਂ ਨਹੀਂ।
ਸਾਰੀਆਂ ਬੀਬੀਆਂ ਵਿਹਲੀਆਂ ਕਰਤੀਆਂ, ਕੋਈ ਰੋਟੀ ਨਹੀਂ ਪਕਾਉਣ ਜੋਗੇ।
ਨੂੰ ਹੱਥ ਲਾਇਆ, ਸਾਰਾ ਹੀ ਟੱਬਰ ਤੇ ਆਇਆ।
ਹਾਂ, ਸਾਰੀਆਂ ਬੀਬੀਆਂ ਹੱਥ ਆਏ ਕਰੀ ਖੜੀਆਂ ਆ ਕੇ ਵੀ ਕਿਤੇ ਆ ਕਹਿੰਦੇ ਦੂਰ ਨਾ ਹੋ ਕੇ ਲਖਿਓ ਜੀ, ਨੇੜੇ ਨਾ ਆ ਜਾਓ ਮੇਰੇ। ਆ ਦੇਖਿਓ ਜੀ ਮੇਰਾ ਫੁੱਲ ਦੇਖਿਓ, ਮੇਰਾ ਡਿਜ਼ਾਈਨ ਦੇਖਿਓ।
ਪਹਿਲੇ ਡੀਲ ਕਰਕੇ ਬੈਠੇ ਬੰਦੇ ਅੱਜ ਪ੍ਰਸ਼ਾਦਾ ਬਣਾਉਣਗੇ।
ਅੱਜ ਤੁਹਾਡੀ ਵਾਰੀ ਆ ਪ੍ਰਸ਼ਾਦਾ ਬਣਾਉਣ ਦੀ।
ਮੈਂ ਤਾਂ ਚੱਲਿਆ ਉੱਥੇ ਤੇ ਬਿਸਤਰੇ ਚੱਕ ਕੇ ਲਾਉਣੇ ਮੰਡ ਵਾਲੇ ਗੁਰਦੁਆਰੇ ਚ, ਉੱਥੇ ਛਕ ਆਉਣੇ ਦੋ ਪ੍ਰਸ਼ਾਦੇ ਉੱਥੇ ਲਾ ਗਿਆ ਘਰ ਉਹਨਾਂ ਦਾ ਜਿਹਨਾਂ ਤੇ ਬਿਸਤਰੇ ਲੈ ਕੇ ਆਉਣੇ ਆ। ਚੱਲ ਵੀ ਪ੍ਰੀਤਾ।
ਕਰੋ ਸਾਰੇ ਬੰਦੇ ਬਿਸਤਰੇ ਚੱਕਣ ਹੀ ਚੱਲ ਜਾਓ ਫਿਰ।
ਹਾਂ।
ਨਾ ਸਾਨੂੰ ਨਹੀਂ ਬਣਾਉਣਾ ਫਿਰ ਕੁਛ।
ਨਾ ਤੁਸੀਂ ਪਈਆਂ ਐ ਤਾਂ ਬੋਈਏ ਚ ਪਈਆਂ ਸਵੇਰ ਦੀਆਂ ਰੋਟੀਆਂ ਬਣਾਈਆਂ ਹੋਈਆਂ, ਟੈਨਸ਼ਨ ਕਾਹਨੂੰ ਲੈਂਦੀਆਂ ਤੁਸੀਂ?
ਉਹ ਕਿਹਾ ਅਸੀਂ ਵੀ
ਉਹੀ ਗਰਮ ਕਰਕੇ ਆਪਣੀਆਂ ਖਾਈ ਜਾਓ, ਜਦ ਖਾਉਂਗੀਆਂ ਤਾਂ ਤਾਂ ਜੇ ਤੁਹਾਡੇ ਹੱਥ ਵਿਹਲੇ ਹੋਣਗੇ।
ਕੋਈ ਨਾ, ਤੁਸੀਂ ਸਾਨੂੰ ਰੋਟੀ ਚੂਰ ਕੇ ਦੇ ਦਿਓ, ਅਸੀਂ ਚਮਚ ਨਾਲ ਖਾ ਲੈਣੀ।
ਬਾ ਫਿਰ ਤਾਂ ਸਰ ਗਿਆ।
ਐ ਕਰੋ, ਗੱਲ ਆਪਣੇ ਵਾਸਤੇ ਆ ਪਰ ਕਹਿਣੀ ਪੈਣੀ ਆ।
ਹਾਂ।
ਬੜੀ ਬਾਲਟੀ ਚ ਲੈ ਕੇ ਸਾਰੀ ਚੂਰ ਕੇ ਇੱਕ ਇੱਕ ਕੌਲੀ ਸਾਰਿਆਂ ਨੂੰ ਵਰਤਾ ਦਿੱਤੀ ਥਾਲੀ ਚ।
ਫਿਰ ਤਾਂ ਹੁਣ ਹੁਣ ਡਬੋ ਦਵਾਂ ਨਾ, ਹੁਣ ਸਿਰ ਦਵਾਂ ਬਾਲਟੀ ਚ ਇਕੱਠੀ, ਬਾਅਦ ਚ ਮਧਾਣੀ ਫੇਰ ਦੂਗਾ। ਆਹੀ ਕੁਝ ਕਰਨਾ ਪੈਣਾ ਫਿਰ ਹੁਣ ਤਾਂ। ਚਲੋ ਇਹ ਵੀ ਦਿਨ ਵਾਹਿਗੁਰੂ ਦੀ ਕਿਰਪਾ ਨਾਲ ਹੀ ਆਉਂਦਾ। ਹਾਂ, ਤੇਰੀ ਸੁੱਕ ਗਈ ਪੁੱਤ ਮਹਿੰਦੀ ਕਿ ਨਹੀਂ? ਪੈਰਾਂ ਨੂੰ ਫਿਰ ਨੇੜੇ ਕਰ ਕੋਲਿਆਂ ਦੇ ਕੋਲ ਨੂੰ ਥੋੜੇ। ਹਾਂ ਹਾਂ, ਮੈਂ ਲਵਾਉਣੀ, ਹੱਦ ਹੋ ਗਈ ਯਾਰ, ਕਿਉਂ ਨਹੀਂ ਲਾਉਣੀ? ਮੈਂ ਹੀ ਤਾਂ ਮੋਹਰੀ ਆ ਘਰ ਦਾ। ਹੋ ਹਾਂ।
ਖਰਾ ਵੀ ਜਾਣਾ।
ਆਹ ਦੇਖ ਲੈ, ਉਹਦੇ ਲੱਤਾਂ ਹੋਇਆ।
ਸ਼ੁਭੂ ਨੇ।
ਇਹ ਸੁਪਰ ਸਾਡੀ ਹੈ ਤਾਂ ਮੈਂ ਪਛਾਣੀ ਨਹੀਂ।
ਲਓ ਜੀ, ਲੈ ਪਾ ਇੱਕ ਮਿੰਟ।
ਇਹ ਵੀ ਮੁੰਡਾ।
ਬੇਬੇ, ਬੇਬੇ, ਬੁਲਾਈ ਸਤਿ ਸ੍ਰੀ ਅਕਾਲ ਇੱਧਰ।
ਸਤਿ ਸ੍ਰੀ ਅਕਾਲ।
ਕਮੈਂਟ ਆਈ ਜਾਂਦੇ, ਕਹਿੰਦੇ ਜਗਤ ਮਾਂ ਕਿੱਥੇ ਖੋਈ ਵੀ ਆ? ਜਗਤ ਮਾਂ ਹੈ ਕਿੱਥੇ ਦੀ?
ਮੈਂ ਤਾਂ ਬਹੁਤ ਦੂਰ ਸੀ ਅੱਜ।
ਹਾਂ, ਕਿੱਥੇ ਦੀ?
ਚੰਡੀਗੜ੍ਹ ਕੋਲ ਗਈ ਸੀ, ਨਡਰਾਲੀਆ।
ਚੰਡੀਗੜ੍ਹ ਨਟਰਾਜ ਵਾਲਿਆਂ ਨੇ।
ਨਡਰਾਲੀ ਆ, ਮੈਂ ਤਾਂ ਮਹਾ ਉਹ ਕਰਨ ਗਈ ਸੀ ਮੈਂ।
और कोई रह गया?
ਉਹ ਮੈਂ ਅੱਛਾ, ਮਿਲਣੀਆਂ ਕਰਨ ਗਈ ਹੋਈ ਸੀ।
ਮਿਲਣੇ ਕਰਨ ਗਈ ਸੀ।
ਹਾਂ, ਮੈਂ ਲਵਾਉਂਗਾ ਯਾਰ। ਆ ਦੇਖਦਾ ਜਾ, ਦੁੱਧੂ ਪੀਂਦਾ ਫਿਰਦਾ ਕਾਕਾ ਸਾਡਾ।
ਮੈਂ ਕਿਹਾ ਬੇਬੇ ਤੇ ਪਿਆਰ ਲੈ ਲੈ ਪੜਨਾਨੀ ਤੇ।
ਹਾਂ, ਇਹ ਜ਼ਰੂਰੀ ਆ, ਇਹ ਜ਼ਰੂਰੀ ਆ। ਲੈ ਫੜੀ ਕੈਮਰਾ ਯਾਰ, ਮੈਂ ਮਹਿੰਦੀ ਅੰਦਰ ਹੀ ਲਾ ਦੇ, ਅੰਦਰ ਹੀ ਆ ਜਾ ਯਾਰ। ਮਹਿੰਦੀ ਮੈਂ ਵੀ ਲਾਉਣੀ ਆ। ਸੰਦੀਪ, ਚੱਲ। ਓਹੋ।
ਲਵਾ ਦੋ।
ਤੇਰੇ ਜੋਗੀ ਕੀਪ ਲੈ ਲਈ ਭੈਣੇ, ਮੈਂ ਲਾਉਂਗੀ ਤੇਰੇ।
ਹਾਂ।
ਸਭ ਤੋਂ ਵਧੀਆ ਮਹਿੰਦੀ ਇਹਨਾਂ ਦੇ ਲੱਗਣੀ ਲਾਸਟ ਵਾਲਿਆਂ ਦੇ।
ਹਾਂ।
ਪਹਿਲਾਂ
ਉਹੀ ਨਾ ਤੜਕਾ ਲੱਗੀ ਵੀ ਲਾਉਣਾ, ਛੱਡ ਦੇ ਇੱਕ ਮੁੱਠੀ ਮਿੱਠੇ ਸੋਡੇ ਦੀ।
ਗੱਲਾਂ ਗੱਲਾਂ ਜਾਊ।
ਲਵਾ ਲਾ ਮਹਿੰਦੀ।
ਲਾਈਨ ਬੰਨ ਗਏ। ਚੱਲ ਮੈਨੂੰ ਪਰਾਉਣੇ ਦੀ ਪਹਿਲਾਂ ਲੈ ਲੈਣ ਦੇ।
ਕਿਆ?
ਕਿਆ ਚੀਜ਼ ਕਹਿੰਦਾ?
ਕਿਆ ਲੈ ਲੈਣ ਦੇ? ਸਲਾਹ?
ਕਹਿੰਦੇ ਲਵਾ ਲਓ।
ਸਲਾਹ ਲੈਣੀ ਹੈ?
ਕਹਿੰਦੇ ਲਵਾ ਲਓ।
ਅੱਛਾ, ਮਾਂ ਪਤਾ ਨਹੀਂ।
ਪਰਾਉਣੇ ਸਲਾਹ ਲੈ ਲਈ ਹੈ।
ਹਾਂ, ਦੱਸ ਬਾਈ, ਕਿਆ ਸਲਾਹ ਦੇਣੀ ਤੂੰ, ਛੇਤੀ ਦੱਸ।
ਭਾਈ, ਕਿਆ ਦੱਸ ਰਵਿੰਦਰ ਸਿੰਘ?
ਕਿਆ ਮੈਂ ਮਹਿੰਦੀ ਲਵਾਉਣ ਨੂੰ ਜੀ?
ਲਾ ਦੀ ਹੈ ਕਿ ਨਹੀਂ? ਹਾਂ, ਮਹਿੰਦੀ ਲਵਾਉਣ।
ਮਾਂ ਪੁੱਤਰ ਸਲਾਹ ਲਵਾ ਲਓ ਭਾਈ ਮਹਿੰਦੀ।
ਗੱਲ ਪਤਾ ਕਿਆ ਹੈ ਜੀ, ਉਹ ਮਹਿੰਦੀ ਵਾਲੇ ਕਹਿੰਦੇ ਵੀ ਜੇ ਕਹਿੰਦੇ ਜਿਹਨੇ ਮਹਿੰਦੀ ਲਵਾ ਲਈ ਵੀ ਸਵੇਰ ਤੱਕ ਬਾਈ ਪਾਣੀ ਨਹੀਂ ਲੱਗਣਾ ਚਾਹੀਦਾ ਹੱਥਾਂ ਨੂੰ।
ਹਾਂ।
ਰੋਟੀ ਕਿਵੇਂ ਖਾਣੀ ਆ?
ਮੈਂ ਆਂਟੀ ਨੂੰ ਮੈਂ ਆਂਟੀ ਨੂੰ ਕਿਹਾ ਜੀ, ਪਹਿਲਾਂ ਗੱਲ ਹੋ ਕੇ ਹਟੀ, ਮਹਾ ਆਂਟੀ ਜੀ ਤੁਸੀਂ ਬੇਨਤੀ ਆ ਸਾਡੀ ਤੁਹਾਡੇ ਮੂਹਰੇ ਵੀ ਤੁਸੀਂ ਨਾ ਲਵਾਇਓ, ਅਸਾਂ ਭੁੱਖੇ ਮਰ ਜਾਣਾ ਇੱਥੇ।
ਕਹਿੰਦਾ ਭੁੱਖੇ ਮਰ ਜਾਣਾ ਰਵਿੰਦਰ ਕਹਿੰਦਾ।
ਨਾ, ਗੱਲ ਸਹੀ ਆ।
ਮੂੰਹ ਤਾਂ ਹੈਗਾ ਖਾਣ ਨੂੰ।
ਫਿਰ ਦੇਖ, ਬੰਨ ਲਿਆ ਇੱਥੇ ਦਾ ਦਰਵਾਜ਼ਾ ਰੱਖਾ ਲਾਈਨ।
ਹਾਂਜੀ।
ਹਾਂ।
ਬਾ ਲਾਈਨ ਬਣਾਉਣੀ ਆ ਹੁਣ ਤੁਹਾਡੀ ਮੈਂ।
ਬਸ ਜਿਹੜਾ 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 ਨੰਬਰ ਪਾ ਜਾਈ ਜਾ, ਆਪਣੇ ਖਾਈ ਜਾਏਗਾ।
ਆਹੋ। ਭਾਂਡੇ ਜੱਗੇ ਖਾਣੀ ਖਾਈ ਚੱਲੀ, ਜਿੰਨਾ ਖਾਣਾ ਹਿਸਾਬ ਦਾ, ਬਹੁਤਾ ਨਹੀਂ।
ਹਾਂ।
ਦੂਜੀ ਲਾਈਨ ਬਣਾਉਣੇ ਨੂੰ ਕਹਿੰਦੀ ਆ ਉਹ।
ਲੈਟਰਿੰਗ ਉੱਧਰ, ਅੱਛਾ, ਉੱਧਰਲੀ ਸਾਈਡ ਨੂੰ ਲਾਈਨ ਬਣਾਉਣ ਨੂੰ ਕਹਿੰਦੀ ਐ ਉਹ। ਮਾਂ ਕਿਤੇ ਇੱਧਰ ਨੂੰ ਕਹਿੰਦੀ ਵੀ ਰਸੋਈ ਕਿੰਨੂੰ ਨੂੰ ਲਾਈਨ ਬਣਾਊਗੀ। ਕੋਈ ਨਹੀਂ।
ਮਿੱਠੇ ਸੋਡੇ ਵਾਲੀ ਡੱਬੀ ਚੱਕ ਦੋ ਕੋਲ ਤੇ।
ਅੱਜ ਭਾਬੀ ਤੂੰ ਇਹ ਕਰਮ ਕਰ ਲੂੰਗੀ, ਈਦ ਮੁੱਕ ਗਈ ਕਿ ਰੋਜੇ? ਹਾਂ, ਹਾਂਜੀ। ਉਹ ਅੱਛਾ ਜੀ, ਉਹ ਐਨੀ ਪੁੱਛ ਮੇਰੀ, ਉਹ ਬੱਲੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲੈ ਫੜ ਫੋਨ ਫੜ ਯਾਰ। ਉਹ ਨਾ ਕਰ।
ਜਸਮੀਨ, ਜਾਈ ਬਾਹਰ ਪੁੱਤ।
ਉਹ ਆ ਨਾ ਕਰ।
ਜਾਈ ਬਾਹਰ।
ਇਹੋ ਜਿਹਾ ਫੁੱਲ ਬਣਾਈ ਜਿਹੜਾ ਨਾ ਅੱਜ ਤੱਕ ਕਿਸੇ ਦੇ ਬਣਿਆ ਹੋਵੇ, ਨਾ ਕੋਈ ਬਣਵਾਵੇ ਮੇਰੇ ਤੇ।
ਊਂਠ।
ਊਂਠ ਬਣਾ ਦੇ ਚਾਹੇ। ਓਏ ਉਹ ਪੁੱਤ, ਤੈਂ ਤਾਂ ਲਵਾਈ ਨੀ।
ਹਾਂ।
ਇੱਕ ਬੇਲ ਉਹਦੇ ਪ੍ਰਿੰਸ ਦੇ ਕਢਵਾ ਦੇ।
ਕਢਾਈ ਜਾਓ ਜਿਹੜੀਆਂ ਬੇਲਾਂ ਕਢਾਉਣੀਆਂ ਹੁਣ।
ਉਹ ਬਾਹਰ ਮੁੱਕ ਗਈ ਮਹਿੰਦੀ ਕਹਿੰਦੇ।
ਉਹ ਮੋਟਾ ਮੋਟਾ ਤੇ ਇੰਨੀ ਬਰੀਕੀ ਚ ਨਾ ਚੱਲ, ਇੰਨੀ ਬਰੀਕੀ ਵਾਲਾ ਨਹੀਂ ਹੈਗਾ, ਮੈਂ ਨਿਬੇੜ ਕੇ ਪਰੇ ਕਰ।
ठीक है।
ਰੀਤ, ਸੇਕ ਲੱਗ ਜਾਣਾ।
ਸ਼ਗਨ ਕਰਨਾ ਆਪਾਂ ਨੇ, ਕਰਕੇ ਪਰੇ ਕਰ, ਮੋਟਾ ਮੋਟਾ ਜਿਹਾ ਫੁੱਲ ਬਣਾ ਕੇ ਇੱਕ।
ਇੱਕ ਕੀਪ ਚਾਹੀਦੀ ਤੀ ਮੈਨੂੰ ਅੱਬਲਾ, ਦੋ ਜੇ ਮਿਲ ਜਾਣ, ਮੇਰੀ ਨਣਦ ਨੇ ਆਉਣਾ ਕੱਲ ਨੂੰ।
ਐਂ ਤਾਂ 10 ਵੀ ਦੇ ਜੂਗਾ ਉਹ, ਕਿਆ ਗੱਲ ਆ, ਜੇ ਹੋਊਗੇ ਤਾਂ ਏ।
ਨਾ, ਦੋ ਏ ਬਹੁਤ ਆ, ਦੋ ਏ ਬਹੁਤ ਆ।
ਗੱਲ ਤਾਂ ਹੋਣ ਪਰ ਹੈ।
ਬਸ ਬਹੁਤ ਆ, ਕੀਪ ਬਚ ਜੂ।
ਬਸ ਚੱਕ ਕੇ ਬਹਿ ਜਾ।
ਹੋ ਕਿੱਡਾ ਕੁ ਫੁੱਲ।
ਜਦੋਂ ਤੋਂ ਜ਼ਿਆਦਾ ਆਪਣੇ ਹੱਥਾਂ ਪਰ ਲਾਉਣ ਲੱਗੇ ਵੀ ਤੇ ਇੱਥੇ ਇੱਥੇ ਤੱਕ, ਮੋਢੇ ਮੋਢੇ ਤੱਕ ਜਦ ਨਹੀਂ ਤੁਹਾਡੇ ਰੁਕੋਇਆ, ਜਦ ਵੀ ਦੇਖਦੀ ਆ।
ਮੋਢੇ ਤੱਕ ਲਵਾਈ ਨਹੀਂ।
ਹੁਣ ਸਾਡੇ ਮੁੰਡੇ ਦੇ ਮਹਿੰਦੀ ਨਹੀਂ ਲੱਗਣ ਦਿੰਦੇ।
ਕਰ
ਇੱਕ ਇਹਦੇ ਨਹੀਂ, ਇੱਕ ਬੇਲ ਉਹ ਮੁੰਡੇ ਤੇ ਕੱਢ ਦੋ, ਉਹਦੇ ਤੁਹਾਡੇ ਹੱਥ 'ਚ ਕੀ ਪਾ।
ਉਹਦੀ ਮੰਮੀ ਰਹਿੰਦੀ ਤੀ।
ਚੱਲ ਪ੍ਰਿੰਸ, ਲਵਾ ਲਾ ਹੁਣ।
लगवा लो ना।
ਇੱਕ ਹੋਰ ਇੱਕ ਬੇਲ ਕਢਾ ਲਾ।
ਟਾਈਮ ਨਾ ਵੇਸਟ ਕਰੋ, ਇਹਨਾਂ ਨੇ ਜਾਣਾ, ਹਨੇਰਾ ਹੋ ਗਿਆ।
हाँ,
ਉਹ ਉੱਥੇ ਕੁਰਸੀ ਪਰ ਨੂੰ ਲਵਾ ਲਾ। ਉਹ ਕੁਰਸੀ ਪਰ ਬੈਠ ਕੇ ਲਵਾ, ਬਾਹਰ ਆ ਜਾ, ਬਾਹਰ ਹੀ ਲਾ ਦੇਣੀ ਨੇ, ਖੜੇ ਖੜੇ ਲਾ
जिनको लगवानी है लगवाते रहो।
ਮੰਮੀ ਲਵਾਉਣ ਲੱਗ ਗਈ।
ਦੇਣੀ, ਆ ਜਾ। ਉਹ ਮੰਮੀ ਗੱਲ ਕਰਦੀ ਹੂੰ ਫੋਨ ਤੇ।
ਕਹਿ ਦੋ ਛੇਤੀ ਦੇ ਕੇ।
ਬਸ ਇੱਕ ਬੇਲ ਕੱਢ ਦੇ ਇਹਦੇ, ਜੇ ਬਣਵਾਉਣੀ ਇਹਨੇ ਵਿੱਕੀ ਤੇ ਮੰਗਣਾ ਵਿੱਕੀ। ਖੜ ਜਾ ਤੂੰ ਬਾਹਰ ਚੱਪਲ ਪਾ ਕੇ ਅੰਦਰ ਖੜੇ ਖੜੇ ਹੋਈ ਤੇ।
ਕੰਨ ਤਾਂ ਨਹੀਂ ਲਵਾਉਣੀ ਲੱਡੀ ਏ। ਲੱਡੀ ਏ।
ਛੋਟੀ ਜਿਹੀ ਬੇਲ ਬਣਾ ਲਾ ਇੱਕ ਤੂੰ ਵੀ। ਕਰਨ ਦਾ ਪਤਾ ਨਹੀਂ ਕਿਆ ਬਣਾਈ ਫਿਰਦਾ ਹੈ।
ਸੋਹਣੀ ਏ। ਪਤਾ ਨਹੀਂ ਇਹਨੇ ਜੱਦੇ ਚੌਲ
और कुछ करना है? उस पे लगाऊं?
ਹਾਂ, ਨਾ
ਜੇ ਖਾਦੇ ਆ।
उंगली पे?
ਨਾ ਨਾ ਨਾ, ਬੜਾ ਇੱਕ ਕਿੱਥੇ ਤੇ ਆਇਆ ਖਿੱਚ ਦੇ ਘੁੱਗਾ ਜੀ।
ਨਹੀਂ, ਚੌਲ ਦੇ ਬਾਰੇ ਜਿਹੜੀ ਮੈਂ
ਚੱਲ ਛੱਡ, ਰਹਿਣ ਦੇ, ਪਿੱਛੇ ਖਿੱਚ ਦੇ ਇੱਕ।
पीछे नहीं लगवाते?
ਪਾਣੀ ਚ ਪੀਤਾ ਨਾ, ਉਹਦੇ ਕਰਕੇ ਹੋ ਗਏ ਕੰਮ।
लगा दूं? नहीं, आगे आगे रहती है।
ਹਾਂ।
ਚੱਲ ਚੀਕ ਟਪਾਕ ਡਮ ਡਮ ਦੀ ਕਾਤੇ ਹੁੰਦੀ ਹੈ?
व्हाट्सएप पे मैसेज।
ਫੋਨ ਆਉਂਦਾ ਉਹਨੂੰ।
ਆਹੋ।
भाई रह गया ना दुकान पर, इस वजह
ਅੱਛਾ।
ਹਾਂ, ਅਕੇਲਾ ਰਹਿ ਗਿਆ ਉਹ ਤਾਂ ਕਰਕੇ।
से वो फोटो नहीं ले रहा था। हेलो।
ਵਾਹ।
हाँ
ਮੋਟਾ ਜਿਹਾ ਫੁੱਲ ਬਣਾ ਕੇ ਪਰੇ ਕਰ ਗੋਲ।
हाँ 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 हाँ
ਟਰੈਕਟਰ ਦਾ ਟਾਇਰ ਬਣਾ ਦੇ। ਉਹ ਟਰੈਕਟਰ ਦਾ ਟਾਇਰ ਬਣਾ ਦੇ ਬਸ।
हाँ। अच्छा,
ਤੁਸੀਂ ਉਹਨਾਂ ਨੂੰ ਬਣਾਉਣ ਦਓਗੇ?
ਬਣਾਤੀ ਉਹਨੂੰ ਤਾਂ।
एक जैसा ही अच्छा लगेगा ना।
ਹਾਂ।
ਚਿੰਟ ਪੱਕ
ਨੂਰ ਕੋਲੇ ਲੈ ਕੇ ਬਹਿ ਜਾ ਇਹਨੂੰ।
ਡੈਡੀ, ਚਾਰਜਰ ਕਹਾਂ ਪਰ ਹੈ?
ਕਾਹਦਾ?
ये ब्राइडल है, 2100 रुपये दोनों हाथ लगेंगे, हाथ पैर।
ਫੋਨ का। मैंने फोन का चार्जर लेना था।
ਮਾਸੀ ਤੇ ਤੇਲ ਲਾ ਲਿਆ।
हाँ, 2100 रुपये के लगेंगे दोनों हाथ, पैरन पे भी लगेंगे।
हाँ, सारा ले हाँ।
ਮੋਟਾ ਮੋਟਾ ਜਿਹਾ ਮਾਰ ਕੇ ਪਰੇ ਕਰ ਯਾਰ।
हाँ हाँ,
ਇਹ ਤਾਂ ਮੈਂ ਹੁਣੇ ਧੋ ਦੇਣੀ 10 ਮਿੰਟ ਚ ਬਸ।
चलो।
ਕਰਨ ਕਾਹਨੂੰ ਹਿਲਾਉਂਦਾ ਪੁੱਤ, ਉਹਦੀ ਮਿਹਨਤ ਖਰਾਬ ਹੁੰਦੀ ਹੈ।
पैरों पे जो सिंगल वो है तो ना बोर्ड तो का जी मैं पैरन पे चेक लग रहा हो।
ਕਰਨ।
ਮੇਰਾ ਨਾਮ ਲਿਖਾ ਲਓ।
हाँ, वो चेक वाला।
ਹਾਂ।
ਇੱਥੇ ਲਿਖਦਾ ਸੰਦੀਪ ਬਾਜੀ।
ਹਾਏ ਵੇ, ਐਡਾ ਵੱਡਾ ਨਾਮ ਲਿਖਾਉਣਾ।
ਹੋਰ ਕਿਆ ਐਡੀ ਲਿਖਾਵਾ ਨਾ, ਮੂਹਰੇ ਲਿਖਦੇ ਬਾਜੀ, ਪਿੱਛੇ ਲਿਖਦਾ ਸੰਦੀਪ।
ਕੱਲਾ ਸੰਦੀਪ ਲਿਖਾ ਲਾ।
क्या लिखना है?
ਸੰਦੀਪ।
स्पेलिंग बताना।
ਬਾਈ ਦਾ ਫੋਨ ਆਉਂਦਾ।
SEINPTL।
Hello.
AN ਹੈ, AN ਹੈ।
ठीक है, ठीक है। SA
ਅੱਜ ਸ਼ਾਮ ਨੂੰ ਕਿਹਾ ਤਾਂ ਨੇ 6 ਵਜੇ।
N
D
ਪੈਣੀ ਨਹੀਂ ਪੂਰਾ, ਸੰਦੀਪ ਹੀ ਪਾ ਦੇ ਕੱਲਾ ਡੀ।
ਹੈਲੋ।
double E E
आ जाएगा, आ जाएगा।
ਪੀ ਕਿੱਥੇ ਪਊਗਾ ਹੁਣ?
ਹੈਲੋ ਵੀਰ ਜੀ, ਤੁਸੀਂ ਅੱਜ ਕਿਹਾ ਤਾਂ ਸ਼ਾਮ ਨੂੰ 6 ਵਜੇ ਮਿਲ ਜਾਣਗੇ, ਮੈਂ ਤੁਹਾਨੂੰ ਤਾਂ ਹੀ ਫੜਾ ਕੇ ਗਈ ਤੀ।
ਚੱਲ ਠੀਕ ਆ, ਓਕੇ, ਧੰਨਵਾਦ।
ठीक है, हाथ बना दिया। हो गए सब लोग?
ਹੈਂ?
ਬਾ ਹੋ ਗਏ, ਹੋ ਗਏ, ਬੱਸ ਕਰ। ਇੱਕ ਬੀਬੀ ਰਹਿੰਦੀ ਹੈ ਯਾਰ।
ਨਹੀਂ, ਸਵੇਰੇ ਸ਼ਾਮ ਨੂੰ 6 ਵਜੇ ਕਿਹਾ ਅੱਜ।
ਚਲੋ ਠੀਕ ਹੈ ਜੀ, ਮਿਲਦੇ ਫਿਰ ਤੁਹਾਨੂੰ ਹਟ ਕੇ।